ਸੋਨੇ ਤੇ ਚਾਂਦੀ ਦੀਆਂ ਲਗਾਤਾਰ ਵਧ ਰਹੀਆਂ ਕੀਮਤਾਂ ਦੇਖਦੇ ਹੋਏ ਬਹੁਤ ਸਾਰੇ ਲੋਕ ਸੋਨੇ ਦੇ ਵਿੱਚ ਇਨਵੈਸਟ ਕਰਨ ਲੱਗੇ ਨੇ। ਲੋਕ ਕਹਿ ਰਹੇ ਨੇ ਕਿ ਸੋਨਾ ਚਾਂਦੀ ਖਰੀਦ ਲਓ, ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਫਾਇਦਾ ਦੇਵੇਗਾ। ਪਰ ਸਵਾਲ ਇਹ ਹੈ ਕਿ ਕੀ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਐਵੇਂ ਲਗਾਤਾਰ ਵੱਧਦੀਆਂ ਜਾਣਗੀਆਂ ਜਾਂ ਇੱਥੇ ਰੁਕ ਜਾਣਗੀਆਂ, ਕਿ ਜਾਂ ਫਿਰ ਹੁਣ ਜਿੰਨੀ ਤੇਜ਼ੀ ਦੇ ਨਾਲ ਸੋਨੇ ਤੇ ਚਾਂਦੀ ਦੇ ਰੇਟ ਉੱਪਰ ਨੂੰ ਗਏ ਨੇ, ਓਨੀ ਤੇਜ਼ੀ ਦੇ ਨਾਲ ਹੇਠਾਂ ਵੀ ਆ ਸਕਦੇ ਨੇ? ਸਵਾਲ ਇਹ ਵੀ ਬਣਿਆ ਹੋਇਆ ਕਿ ਸੋਨੇ ਦੇ ਵਿੱਚ ਜੇ ਇਨਵੈਸਟ ਕਰਨਾ ਚਾਹੀਦਾ ਤਾਂ ਕਿਹੜੇ ਸੋਨੇ ਦੇ ਵਿੱਚ ਇਨਵੈਸਟ ਕਰਨਾ ਚਾਹੀਦਾ? ਕੀ ਡਿਜੀਟਲ ਗੋਲਡ ਲੈਣਾ ਚਾਹੀਦਾ ਤੁਹਾਨੂੰ, ਕੀ ਗਹਿਣੇ ਖਰੀਦਣੇ ਚਾਹੀਦੇ ਨੇ ਜਾਂ ਬਿਸਕੁਟ ਤੁਹਾਨੂੰ ਲੈਣਾ ਚਾਹੀਦਾ? ਬੜੇ ਸਾਰੇ ਸਵਾਲ ਨੇ ਕਿ ਇਸ ਵੇਲੇ ਇਨਵੈਸਟਮੈਂਟ ਕਰਨ ਦਾ ਫਾਇਦਾ ਹੈ ਵੀ ਹੈ ਸੋਨੇ ਚਾਂਦੀ ਦੇ ਵਿੱਚ ਕਿ ਜਾਂ ਫਿਰ ਨਹੀਂ। ਸਾਰੇ ਸਵਾਲਾਂ ਦੇ ਉੱਪਰ ਗੱਲਬਾਤ ਕਰਾਂਗੇ। ਮੇਰੇ ਨਾਲ Finance Expert ਵਿਸ਼ਾਲ ਅਵਸਥੀ ਜੀ ਮੌਜੂਦ ਹੈਗੇ ਨੇ। ਇਹਨਾਂ ਤੋਂ ਬਰੀਕੀ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਸੋਨੇ ਦਾ ਕੀ ਰਿਕਾਰਡ ਰਿਹਾ, ਕਿੰਨੀ ਇਹਦੇ ਵਿੱਚ ਜਿਹੜੀ ਹੈ ਰਿਟਰਨ ਦਿੱਤੀ ਹੈ ਸੋਨੇ ਨੇ, ਕਿਵੇਂ ਕਿਵੇਂ ਭਾਅ ਚੜ੍ਹੇ ਤੇ ਕਦੋਂ ਕਦੋਂ ਹੇਠਾਂ ਆਏ। ਤਾਂ ਸਾਰੀ ਗੱਲਬਾਤ ਕਰਦੇ ਹਾਂ। ਤਾਂ ਵਿਸ਼ਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਪਹਿਲਾਂ ਤਾਂ ਤੁਹਾਡਾ।
Thank you.
ਅੱਜ ਦੀ ਡੇਟ 'ਚ ਹਰ ਕੋਈ ਜਾਣਨਾ ਚਾਹੁੰਦਾ ਕਿ ਸੋਨੇ ਦੇ ਵਿੱਚ ਇਨਵੈਸਟ ਕਰਨਾ ਚਾਹੀਦਾ ਜਾਂ ਨਹੀਂ?
ਦੇਖੋ, ਅਸੀਂ ਸ਼ੁਰੂ ਇੱਥੋਂ ਕਰਦੇ ਹਾਂ ਕਿ ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ, ਬਟ ਇੱਥੇ ਤੇ ਕੁਐਸਚਨ ਹੀ ਸੋਨੇ ਦਾ ਹੀ ਆ।
ਹਾਂ ਜੀ,
ਤੇ ਬਿਜ਼ਨਸ ਦਾ ਛੋਟਾ ਜਿਹਾ ਅਸੂਲ ਹੈ ਕਿ ਤੁਸੀਂ ਸਸਤੀ ਚੀਜ਼ ਖਰੀਦੋ ਤੇ ਉਹਨੂੰ ਮਹਿੰਗੀ ਵੇਚੋਗੇ ਤਾਂ ਹੀ ਤੁਹਾਨੂੰ ਪ੍ਰੋਫਿਟ ਹੋਏਗਾ।
ਰਾਈਟ।
ਬਟ ਇੱਥੇ ਤਰਾਸਦੀ ਇਹ ਹੈ ਕਿ ਲੋਕੀ ਦੂਜਿਆਂ ਦੀਆਂ ਰਿਟਰਨਸ ਦੇਖ ਕੇ ਨਾ ਫੇਰ ਉਸ ਐਸੈਟ ਕਲਾਸ ਦੇ ਪਿੱਛੇ ਭੱਜਣਾ ਸ਼ੁਰੂ ਕਰਦੇ ਆ।
ਹੂੰ
ਬੇਸ਼ੱਕ ਉਹ ਸ਼ੇਅਰ ਬਾਜ਼ਾਰ ਹੈ, ਬੇਸ਼ੱਕ ਉਹ ਪ੍ਰਾਪਰਟੀ ਹੈ, ਇਹ ਜਿਹੜੀਆਂ ਚੀਜ਼ਾਂ ਨੇ ਹਰ ਇੱਕ ਦਾ ਇੱਕ ਸਾਈਕਲ ਹੁੰਦਾ, ਉਹਦਾ ਇੱਕ ਟਾਈਮ ਪੀਰੀਅਡ ਹੁੰਦਾ ਜਦੋਂ ਕਿ ਉਹ ਐਕਸਟਰਾਆਰਡਨਰੀ ਰਿਟਰਨ ਦਿੰਦਾ।
ਜੀ ਜੀ
ਇਸੇ ਤਰ੍ਹਾਂ ਜੇ ਅਸੀਂ ਸੋਨੇ ਤੇ ਚਾਂਦੀ ਦੀ ਗੱਲ ਕਰੀਏ ਤੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਜੇ ਅੱਜ ਤੱਕ ਦਾ ਅਸੀਂ ਇਤਿਹਾਸ ਦੇਖੀਏ ਤੇ ਜੇ ਤੁਸੀਂ ਇਹਦੀ ਲੌਂਗ ਟਰਮ ਐਵਰੇਜ ਦੇਖੋਗੇ ਲੰਬੇ ਸਮੇਂ ਦੇ ਵਿੱਚ, ਤੇ ਇਹਦਾ ਜਿਹੜੀ ਔਸਤ ਜਿਹੜੀ ਇਹਦੀ ਰਿਟਰਨ ਹੈ ਉਹ ਹੈਗੀ ਹੈ ਦਸ ਪਰਸੈਂਟ।
ਹੂੰ ਜੀ, ਹਾਂ, ਹੂੰ ਠੀਕ ਹੈ।
ਹੁਣ ਉਹਦੇ ਵਿੱਚੋਂ ਪਿਛਲੇ ਇੱਕ ਸਾਲ ਦੇ ਵਿੱਚ ਹੀ ਆਲਮੋਸਟ ਮੈਨੂੰ ਲੱਗਦਾ ਕਿ ਸੱਠ ਸੱਤਰ ਪਰਸੈਂਟ ਹੋਣੀ ਹੈ, ਤੇ ਉਸ ਤੋਂ ਪਿਛਲੇ ਦੋ ਸਾਲ ਹੋਰ ਲੈ ਲਈਏ ਅਸੀਂ ਤੇ ਆਲਮੋਸਟ ਪੱਚੀ ਪੱਚੀ ਪਰਸੈਂਟ ਉਹਨੇ ਦੋ ਸਾਲ ਦੇ ਵਿੱਚ ਦਿੱਤੀ ਹੋਏਗੀ।
ਅੱਛਾ, ਹਾਂ, ਠੀਕ ਹੈ।
ਯਾਨੀ ਕਿ ਪਿਛਲੇ ਤਿੰਨ ਸਾਲ ਦੇ ਵਿੱਚ ਹੀ ਆਲਮੋਸਟ ਸੌ ਪਰਸੈਂਟ ਦੀ ਰਿਟਰਨ ਸਾਨੂੰ ਮਿਲੀ ਹੈ ਸੋਨੇ ਦੇ ਵਿੱਚ।
ਹੂੰ ਜੀ,
ਹੁਣ ਲੋਕਾਂ ਨੂੰ ਇਹ ਦੇਖ ਕੇ ਲੱਗਦਾ ਕਿ ਰਿਟਰਨ ਬੜੀ ਅਟਰੈਕਟਿਵ ਹੈ।
ਰਾਈਟ।
ਹੁਣ ਜੇ ਅਸੀਂ ਗੱਲ ਕਰੀਏ ਕਿ ਇੱਥੋਂ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਕਿੰਨਾ ਵਧਣ ਦੀ ਇਹਦੀ ਉਮੀਦ ਹੈ, ਤੇ ਇਹ ਕੋਈ ਵੀ Finance Expert ਇਹਨੂੰ ਮਤਲਬ ਕਿ ਬਿਲਕੁਲ ਐਕੂਰੇਸੀ ਦੇ ਨਾਲ ਨਹੀਂ ਦੱਸ ਸਕਦਾ।
ਜੀ ਜੀ
ਅਸੀਂ ਸਿਰਫ ਕੁਛ ਇੱਕ ਇਕਨੋਮਿਕ ਜਿਹੜੇ ਫੈਕਟਰਸ ਨੇ ਉਹਨਾਂ ਨੂੰ ਦੇਖ ਕੇ ਅੰਦਾਜ਼ਾ ਸਿਰਫ ਲਗਾ ਸਕਦੇ ਹੁੰਦੇ ਹਾਂ।
ਹੂੰ ਜੀ,
ਬਾਕੀ ਜੇ ਅਸੀਂ ਕਹੀਏ ਤੇ ਉਹ ਮਤਲਬ ਕਿ ਤੀਰ ਤੁੱਕਿਆਂ ਵਾਲੀ ਗੱਲ ਹੋ ਜਾਏਗੀ, ਕਹਿਣ ਵਾਲੀ ਗੱਲ।
ਠੀਕ ਹੈ। ਹੂੰ
ਬਟ ਜੇ ਅਸੀਂ ਲੌਂਗ ਟਰਮ ਐਵਰੇਜ ਦੀ ਗੱਲ ਕਰੀਏ ਤਾਂ ਉਸ ਹਿਸਾਬ ਨਾਲ ਹੁਣ ਇਸ ਟਾਈਮ ਦੇ ਉੱਤੇ ਬਹੁਤ ਐਕਸਟਰਾਆਰਡਨਰੀ ਰਿਟਰਨ ਆਲਰੇਡੀ ਦੇ ਚੁੱਕਾ।
ਠੀਕ ਹੈ।
ਇੱਥੋਂ ਕੋਈ ਸਾਨੂੰ ਬਹੁਤ ਜ਼ਿਆਦਾ ਨਹੀਂ ਲੱਗਦਾ, ਹੋ ਸਕਦਾ ਇੱਥੋਂ ਪੰਜ ਦਸ ਪਰਸੈਂਟ ਹੋਰ ਵੱਧ ਵੀ ਜਾਵੇ, ਬਟ ਉਸ ਤੋਂ ਜ਼ਿਆਦਾ ਦਾ ਸਕੋਪ ਫਿਲਹਾਲ ਨਜ਼ਰ ਨਹੀਂ ਆ ਰਿਹਾ।
ਠੀਕ ਹੈ। ਹੂੰ
ਉਲਟਾ ਇਹ ਜ਼ਰੂਰ ਲੱਗ ਰਿਹਾ ਕਿ ਹੁਣ ਇਹਦੇ ਵਿੱਚ ਜਿੱਦਾਂ ਬਹੁਤ ਇੱਕਦਮ ਚੱਲ ਚੁੱਕਾ ਤੇ ਉਸ ਤੋਂ ਬਾਅਦ ਇਹਦੇ ਵਿੱਚ ਇੱਕ ਕਰੈਕਸ਼ਨ ਆਉਣੀ ਚਾਹੀਦੀ ਹੈ।
ਜੀ, ਹਾਂ,
ਜਦੋਂ ਵੀ ਕਿਸੇ ਚੀਜ਼ ਦੀਆਂ ਕੀਮਤਾਂ ਮਤਲਬ ਬਿਨਾਂ ਸਾਡੀ ਸਮਝ ਦੇ ਵੱਧ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਉਹਨਾਂ 'ਚ ਥੋੜ੍ਹਾ ਜਿਹਾ ਜਿਹੜਾ ਸੁਧਾਰ ਜ਼ਰੂਰ ਆਉਂਦਾ।
ਹੂੰ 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 ਹੂੰ
ਉਹ ਸੁਧਾਰ ਜਿਹੜਾ ਇਹ ਵੀ ਹੋ ਸਕਦਾ ਹੈ ਕਿ ਇੱਥੋਂ ਦਸ ਵੀਹ ਪਰਸੈਂਟ ਇਹਦਾ ਰੇਟ ਘੱਟ ਜੇ, ਤੇ ਇਹ ਵੀ ਹੋ ਸਕਦਾ ਹੈ ਕਿ ਹੋਰ ਅਗਲੇ ਚਾਰ ਪੰਜ ਸਾਲ ਤੱਕ ਇਹਦਾ ਜਿਹੜਾ ਰੇਟ ਹੈ ਉਸੇ ਰੇਂਜ ਦੇ ਵਿੱਚ ਰਵੇ, ਉਹਨੂੰ ਅਸੀਂ ਟਾਈਮ ਕਰੈਕਸ਼ਨ ਕਹਿ ਲੈਂਦੇ।
ਹੂੰ ਠੀਕ ਹੈ। ਹੂੰ ਹੂੰ ਯਾਨੀ ਕਿ ਇਨਵੈਸਟਮੈਂਟ ਦਾ ਜਿਹੜਾ ਅਸਲੀ ਸਮਾਂ ਸੀਗਾ ਉਹ ਨਿਕਲ ਚੁੱਕਾ ਹੈ।
ਕਹਿ ਸਕਦੇ ਹਾਂ?
ਅਸੀਂ ਇਹਨੂੰ ਸੌ ਫੀਸਦੀ ਇਹ ਨਹੀਂ ਕਹਿ ਸਕਦੇ ਕਿ ਨਿਕਲ ਚੁੱਕੇ ਹਾਂ, ਬਟ ਇਹ ਹੈ ਕਿ ਜਿਨ੍ਹਾਂ ਲੋਕਾਂ ਨੇ ਉਦੋਂ ਕੀਤੀ ਹੋਏਗੀ ਇਨਵੈਸਟਮੈਂਟ, ਉਹਨਾਂ ਨੂੰ ਬੈਨੀਫਿਟ ਜੋ ਮਿਲ ਚੁੱਕਾ ਹੈ ਨਾ, ਉਹ ਜੇ ਅੱਜ ਦੀ ਡੇਟ 'ਚ ਕੋਈ ਇਨਵੈਸਟ ਕਰਦਾ ਤਾਂ ਉਹਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਮੈਨੂੰ ਵੀ ਉਸੇ ਤਰ੍ਹਾਂ ਦਾ ਬੈਨੀਫਿਟ ਇਹ ਤੋਂ ਮਿਲੇਗਾ।
ਹਾਂ ਜੀ, ਹਾਂ ਜੀ, ਠੀਕ ਹੈ। ਜੇ ਜੇ ਜਿਵੇਂ ਅੱਸੀ ਤੋਂ ਮੰਨ ਲਓ ਇੱਕ ਲੱਖ ਤੀਹ ਹਜ਼ਾਰ ਤੱਕ ਆਇਆ, ਤਾਂ ਕਹਿੰਦੇ ਕਿ ਪਿਛਲੇ ਤਿੰਨ ਚਾਰ ਮਹੀਨਿਆਂ ਦੇ ਵਿੱਚ ਹੀ ਇੰਨਾ ਆ ਗਿਆ, ਪਰ ਓਨਾ ਪ੍ਰੋਫਿਟ ਹੁਣ ਅੱਗੇ ਨਹੀਂ ਹੋਏਗਾ।
ਜੀ ਹਾਂ, ਅੱਗੇ ਉਸ ਤਰ੍ਹਾਂ ਦੀ ਤੁਸੀਂ ਰਿਟਰਨ ਇਹ ਤੋਂ ਐਕਸਪੈਕਟ ਨਹੀਂ ਕਰ ਸਕਦੇ।
ਠੀਕ ਹੈ। ਤੁਸੀਂ ਇੱਕ ਗ੍ਰਾਫ ਦੇ ਜ਼ਰੀਏ ਵੀ ਸਮਝਾ ਰਹੇ ਸੀਗੇ ਕਿ ਪਿਛਲੇ ਪੰਜਾਹ ਸਾਲ ਦੇ ਵਿੱਚ ਸੋਨੇ ਨੇ ਕਿੰਨੀ ਕੁ ਰਿਟਰਨ ਦਿੱਤੀ ਹੈ, ਤਾਂ ਥੋੜ੍ਹਾ ਜਿਹਾ ਦੱਸਿਓ ਕਿ ਕਿੰਨਾ ਵਾਧਾ ਰਿਹਾ ਹਰ ਸਾਲ ਸੋਨਾ।
ਜੇ ਤੁਸੀਂ ਇਹ ਵਾਲੀ ਇਹਦੀ ਲਾਈਨ ਦੇਖੋਗੇ ਨਾ ਤੁਸੀਂ ਕਿ ਇੱਕ ਵਾਰੀ ਇਹਦੇ ਪ੍ਰਾਈਸ ਪਹਿਲੇ ਬਿਲਕੁਲ ਫਲੈਟ ਆ ਰਹੀ ਹੈ, ਉਸ ਤੋਂ ਬਾਅਦ ਥੋੜ੍ਹੇ ਜਿਹੇ ਇੱਥੇ ਪ੍ਰਾਈਸਿਸ ਵਧੇ, ਉਸ ਤੋਂ ਬਾਅਦ ਫਿਰ ਬਹੁਤ ਸਮੇਂ ਤੱਕ ਇਹ ਫਲੈਟ ਰਹੀ ਫਲੈਟ ਰਹੀ।
ਜੀ। ਹਾਂ ਜੀ,
ਫਲੈਟ ਦਾ ਮਤਲਬ ਹੈ ਕਿ ਆਲਮੋਸਟ ਉਸੇ ਰੇਂਜ ਦੇ ਵਿੱਚ ਹੀ ਇਹਦੇ ਪ੍ਰਾਈਸ ਘਟਦੇ ਵੱਧਦੇ ਰਹੇ।
ਠੀਕ ਹੈ।
ਹੁਣ ਇਹ ਲਾਸਟ ਦੇ ਵਿੱਚ ਤੁਸੀਂ ਆ ਕੇ ਦੇਖੋਗੇ ਕਿ ਲਾਸਟ ਤਿੰਨ ਸਾਲਾਂ ਦੇ ਵਿੱਚ ਇੱਥੇ ਇੱਕਦਮ ਇਹ ਗ੍ਰਾਫ ਉੱਪਰ ਗਿਆ।
ਠੀਕ ਹੈ।
ਬਟ ਇਹ ਜਿਹੜਾ ਗ੍ਰਾਫ ਹੈ ਸਾਨੂੰ ਸਪਸ਼ਟ ਤੌਰ ਤੇ ਦਿਖਾ ਰਿਹਾ ਕਿ ਜੋ ਇਹਦਾ ਐਕਚੁਅਲ 'ਚ ਬਿਹੇਵੀਅਰ ਹੈ ਨਾ ਇਹਦੇ ਪ੍ਰਾਈਸ ਦਾ, ਇਹ ਉਹਦੇ ਨਾਲ ਰਿਲੇਟ ਨਹੀਂ ਕਰਦਾ, ਉਹਦੇ ਨਾਲ ਮੇਲ ਨਹੀਂ ਖਾਂਦਾ ਇਹ।
ਜੀ, ਠੀਕ ਹੈ। ਠੀਕ ਹੈ।
ਜਦੋਂ ਕੋਈ ਚੀਜ਼ ਇਹਦੇ ਨਾਲ ਮੇਲ ਨਹੀਂ ਖਾਂਦੀ ਤੇ ਉਹਨੇ ਅਲਟੀਮੇਟਲੀ ਉਹਦੇ ਨਾਲ ਮੇਲ ਖਾਣ ਲਈ ਵਾਪਸ ਆਣਾ ਹੀ ਆਣਾ।
ਹੂੰ ਠੀਕ ਹੈ।
ਜਾਂ ਤੇ ਉਹ ਇੱਥੋਂ ਹੁਣ ਪ੍ਰਾਈਸ ਥੋੜਾ ਨੀਚੇ ਆ ਸਕਦਾ, ਜਾਂ ਇਹ ਕਾਫੀ ਸਮੇਂ ਤੱਕ ਹੁਣ ਅੱਗੇ ਇਸੇ ਲਾਈਨ 'ਚ ਅੱਗੇ ਚੱਲੇਗਾ, ਤਾਂ ਕਿ ਆਪਣੀ ਜਿਹੜੀ ਇਹਦੀ ਲੌਂਗ ਟਰਮ ਐਵਰੇਜ ਆ ਉਹਨੂੰ ਇਹ ਮੇਨਟੇਨ ਕਰ ਲਵੇ।
ਠੀਕ ਹੈ। ਠੀਕ ਹੈ। ਠੀਕ ਹੈ। ਤੁਹਾਡਾ ਤਜਰਬਾ ਕੀ ਕਹਿੰਦਾ ਕਿ ਜਿਵੇਂ ਹੁਣ ਲੋਕ ਇਹ ਵੀ ਗੱਲ ਕਹਿੰਦੇ, ਕੋਈ ਕਹਿੰਦਾ ਕਿ ਦੋ ਲੱਖ ਤੇ ਚਲਾ ਜਾਣਾ, ਕੋਈ ਕਹਿੰਦਾ ਢਾਈ ਲੱਖ ਤੇ ਪਾਰ ਜਿਹੜਾ ਸੋਨਾ ਚਲਾ ਜਾਣਾ, ਇਦਾਂ ਦੀ ਕੋਈ ਗੱਲ ਲੱਗਦੀ ਤੁਹਾਨੂੰ?
ਜੀ, ਇੱਕ ਸੌ ਇੱਕ ਫੀਸਦੀ, ਸੌ ਫੀਸਦੀ ਇਹ ਤਾਂ ਤੈਅ ਹੀ ਹੈ ਕਿ ਸੋਨਾ ਜਿਹੜਾ ਅੱਜ ਜੇ ਇੱਕ ਵੀਹ ਦੇ ਉੱਤੇ ਆ ਤੇ ਉਹ ਦੋ ਚਾਲੀ ਤੇ ਵੀ ਜਾਏਗਾ, ਤਿੰਨ ਸੱਠ ਤੇ ਵੀ ਜਾਏਗਾ।
ਅੱਛਾ, ਠੀਕ ਹੈ।
ਬਟ ਮੁੱਦੇ ਦੀ ਗੱਲ ਹੈ ਕਿ ਕਿੰਨੀ ਦੇਰ 'ਚ ਜਾਏਗਾ, ਇਹ ਕੋਈ ਨਹੀਂ ਦੱਸ ਸਕਦਾ।
ਠੀਕ ਹੈ। ਹਾਂ
ਇਸੇ ਤਰ੍ਹਾਂ ਸਾਡੇ ਸ਼ੇਅਰ ਬਾਜ਼ਾਰ ਦੇ ਵਿੱਚ ਵੀ ਹੁੰਦਾ ਕਿ ਅੱਜ ਜੇ ਸੈਂਸੈਕਸ ਅੱਸੀ ਹਜ਼ਾਰ ਦੇ ਉੱਤੇ ਹੈ ਨਾ, ਤੇ ਕਿਤੇ ਪੰਜ ਸੱਤ ਹਜ਼ਾਰ ਇੱਥੋਂ ਵੱਧ ਗਿਆ ਤਾਂ ਲੋਕੀ ਕਹਿਣਾ ਸ਼ੁਰੂ ਕਰ ਦਿੰਦੇ ਨੇ ਜੀ ਸੈਂਸੈਕਸ ਡੇਢ ਲੱਖ ਪਹੁੰਚ ਜਾਣਾ, ਸੈਂਸੈਕਸ ਦੋ ਲੱਖ ਪਹੁੰਚ ਜਾਣਾ।
ਜੀ, ਹੂੰ ਹਾਂ, ਠੀਕ ਹੈ।
ਉਸੇ ਤਰ੍ਹਾਂ ਸੋਨੇ ਦੀ ਵੀ ਸੇਮ ਚੀਜ਼ ਹੈ।
ਜੀ,
ਜੇ ਅੱਜ ਉਹ ਇੱਕ ਵੀਹ ਤੇ ਪਹੁੰਚ ਗਿਆ ਤਾਂ ਲੋਕੀ ਕਹਿ ਰਹੇ ਨੇ ਜੀ ਕਿ ਉਹਨੇ ਮੁੜ ਕੇ ਜਿਹੜਾ ਹੈਗਾ ਦੋ ਲੱਖ ਤੇ ਵੀ ਚਲੇ ਜਾਣਾ, ਢਾਈ ਲੱਖ ਤੇ ਵੀ ਚਲੇ ਜਾਣਾ।
ਬਿਲਕੁਲ।
ਬਟ ਉਹ ਸਿਰਫ ਤੀਰ ਤੁੱਕਿਆਂ ਵਾਲੀਆਂ ਗੱਲਾਂ ਨੇ।
ਠੀਕ ਹੈ।
ਜਾਏਗਾ ਜ਼ਰੂਰ, ਦੋ ਲੱਖ ਤੇ ਵੀ ਜਾਏਗਾ, ਢਾਈ ਲੱਖ ਤੇ ਵੀ ਜਾਏਗਾ, ਬਟ ਅਗਲੇ ਪੰਜ ਸਾਲ 'ਚ ਜਾਂਦਾ ਜਾਂ ਦਸ ਸਾਲ 'ਚ ਜਾਂਦਾ ਇਹ ਕੋਈ ਨਹੀਂ ਦੱਸ ਸਕਦਾ।
ਹਾਂ, ਠੀਕ ਹੈ। ਜਾਣੀ ਕਿ ਐ ਨਹੀਂ ਕਿ ਇੱਕ ਦੋ ਮਹੀਨੇ ਦੇ ਵਿੱਚ ਹੀ ਪਹੁੰਚ ਜਾਏਗਾ ਉੱਥੇ।
ਨਹੀਂ ਨਹੀਂ, ਇਹ ਨਹੀਂ ਜੀ, ਨਹੀਂ। ਜੇ ਤੁਸੀਂ ਦੇਖੋਗੇ ਤੇ ਇਹਨੂੰ ਇੱਕ ਤੀਹ ਜਿਹੜਾ ਹੈਗਾ ਜਾਂ ਇੱਕ ਵੀਹ ਪਹੁੰਚਣ ਦੇ ਵਿੱਚ ਵੀ ਉਹਨੂੰ ਕਿੰਨੇ ਸਾਲ ਲੱਗੇ ਆ।
ਹਾਂ, ਬਿਲਕੁਲ, ਹਾਂ।
ਉੱਨੀ ਸੌ ਸੰਤਾਲੀ ਦੇ ਵਿੱਚ ਆਲਮੋਸਟ ਸੌ ਰੁਪਏ ਦੇ ਆਸ-ਪਾਸ ਸੋਨੇ ਦਾ ਰੇਟ ਸੀਗਾ, ਤੇ ਉੱਥੋਂ ਲੈ ਕੇ ਇੱਕ ਵੀਹ ਤੱਕ ਪਹੁੰਚਣ ਨੂੰ ਇਹਨੇ ਕਿੰਨੇ ਸਾਲ ਲੱਗੇ ਤੁਸੀਂ ਆਪ ਦੇਖ ਲਓ ਤੁਸੀਂ।
ਹੂੰ, ਠੀਕ ਹੈ। ਹੂੰ
ਤੇ ਇਹ ਨਹੀਂ ਹੋਏਗਾ ਕਿ ਰਾਤੋਂ ਰਾਤ ਇਹਦੇ ਰੇਟ ਵੱਧ ਜਾਣਗੇ।
ਹੂੰ
ਤੇ ਲੌਂਗ ਟਰਮ ਇਹਦੀ ਐਵਰੇਜ ਮੰਨ ਕੇ ਚੱਲੋ ਕਿ ਦਸ ਕੁ ਫੀਸਦੀ ਹੀ ਇਹਨੇ ਸਾਲ ਦਾ ਵਧਣਾ ਇਹਨੇ।
ਹੂੰ ਠੀਕ ਹੈ। ਹੁਣ ਜਿਹੜੇ ਲੋਕ ਸੋਨਾ ਖਰੀਦਣਾ ਵੀ ਚਾਹੁੰਦੇ ਨੇ, ਉਹਨਾਂ ਦੇ ਮਨਾਂ 'ਚ ਵੀ ਸਵਾਲ ਹੈ ਕਿ ਹੁਣ ਸੋਨਾ ਖਰੀਦਣ ਕਿਹੜਾ, ਡਿਜੀਟਲੀ ਗੋਲਡ ਖਰੀਦਣਾ ਚਾਹੀਦਾ ਜਾਂ ਈ ਟੀ ਐਫ ਦੇ ਵਿੱਚ ਇਨਵੈਸਟ ਕਰਨਾ ਚਾਹੀਦਾ, ਕਿ ਜਾਂ ਫਿਰ ਜਿਹੜੇ ਗਹਿਣੇ ਲੋਕ ਲੈਂਦੇ ਨੇ ਸਧਾਰਨ ਤੌਰ ਤੇ ਉਹ ਲੈਣੇ ਚਾਹੀਦੇ ਨੇ?
ਦੇਖੋ, ਇਹ ਜਿਹੜਾ ਨਾ ਸਭ ਤੋਂ ਵੱਡੀ ਚੀਜ਼ ਹੈ ਕਿ ਤੁਹਾਡੀ ਜ਼ਰੂਰਤ ਦੇ ਉੱਤੇ ਨਿਰਭਰ ਕਰੇਗਾ ਸਭ ਤੋਂ ਪਹਿਲੇ ਤੇ।
ਜੀ।
ਹੁਣ ਜੇ ਤੁਸੀਂ ਕਿਸੇ ਮੈਰਿਜ ਦੇ ਲਈ, ਵਿਆਹ ਸ਼ਾਦੀ ਦੇ ਪਰਪਸ ਲਈ ਲੈ ਰਹੇ ਹੋ, ਉੱਥੇ ਤੁਸੀਂ ਡਿਜੀਟਲ ਜਾਂ ਪੇਪਰ ਗੋਲਡ ਨਹੀਂ ਲੈ ਸਕਦੇ।
ਹੂੰ ਹੂੰ ਜੀ,
ਉੱਥੇ ਤੁਹਾਡੀ ਮਜਬੂਰੀ ਹੈ ਕਿ ਤੁਹਾਨੂੰ ਗਹਿਣੇ ਹੀ ਲੈਣੇ ਪੈਣੇ ਨੇ।
ਠੀਕ ਹੈ।
ਬਟ ਗਹਿਣੇ ਜਾਂ ਜਿਹੜਾ ਫਿਜ਼ੀਕਲ ਗੋਲਡ ਲੈਣ ਦੇ ਵਿੱਚ ਥੋੜ੍ਹੀ ਜਿਹੀ ਜਿਹੜੀ ਹੈ ਇੱਕ ਇਹ ਦਿੱਕਤ ਆਉਂਦੀ ਹੈ ਕਿ ਇੱਕ ਤੇ ਸਭ ਤੋਂ ਪਹਿਲੇ ਉਹਦੀ ਸ਼ੁੱਧਤਾ ਜਿਹੜੀ ਹੈ ਨਾ, ਉਹਦੇ ਉੱਤੇ ਕੁਐਸਚਨ ਹੁੰਦਾ।
ਜੀ, ਠੀਕ ਹੈ।
ਜੇ ਤੁਸੀਂ ਹਾਲਮਾਰਕ ਲੈ ਲੈਂਦੇ ਹੋ, ਠੀਕ ਹੈ, ਬਟ ਉਸ ਤੋਂ ਇਲਾਵਾ ਵੀ ਜਿਹੜੇ ਤੁਹਾਡੇ ਮੇਕਿੰਗ ਚਾਰਜੇਸ ਜਾਂ ਹੋਰ ਬਹੁਤ ਤਰ੍ਹਾਂ ਦੇ ਹਿਡਨ ਜਿਹੜੇ ਚਾਰਜੇਸ ਨੇ, ਖਰਚੇ ਜਿਹੜੇ ਤੁਹਾਨੂੰ ਪੈ ਜਾਂਦੇ ਨੇ ਉਹਦੇ ਉੱਤੇ।
ਹੂੰ ਹੂੰ ਜੀ ਜੀ
ਜੇ ਤੇ ਤੁਸੀਂ ਸਿਰਫ ਇਨਵੈਸਟਮੈਂਟ ਪਰਪਸ ਦੇ ਲਈ ਲੈ ਰਹੇ ਹੋ, ਫਿਰ ਸਭ ਤੋਂ ਵਧੀਆ ਤਰੀਕਾ ਕਿ ਡਿਜੀਟਲ ਗੋਲਡ ਜਾਂ ਤੁਸੀਂ ਜਿਹੜੇ E T Fs ਦੇ ਥਰੂ ਪੇਪਰ ਗੋਲਡ ਵਗੈਰਾ ਦੇ ਵਿੱਚ ਇਨਵੈਸਟ ਕਰ ਲਓ।
ਜੀ, ਠੀਕ ਹੈ।
ਤੁਹਾਨੂੰ ਰਿਟਰਨਸ ਗੋਲਡ ਵਾਲੀਆਂ ਹੀ ਮਿਲਣਗੀਆਂ, ਬਟ ਇੱਕ ਤਾਂ ਤੁਸੀਂ ਉਹਦੀ ਸਾਂਭ ਸੰਭਾਲ ਤੋਂ ਬਚ ਜਾਂਦੇ ਹੋ, ਪਲੱਸ ਉਹਦੇ 'ਚ ਤੁਹਾਨੂੰ ਕੋਈ ਕਾਟ ਨਹੀਂ ਲੱਗਦੀ।
ਜੀ ਜੀ,
ਕੱਲ੍ਹ ਨੂੰ ਤੁਸੀਂ ਸੇਲ ਵੀ ਉਹਨੂੰ ਕਰਦੇ ਹੋ ਤੇ ਤੁਹਾਨੂੰ ਕੋਈ ਮੇਕਿੰਗ ਚਾਰਜੇਸ ਜਾਂ ਇੱਦਾਂ ਦੇ ਕੋਈ ਖਰਚਾ ਨਹੀਂ ਉੱਤੇ ਫਾਲਤੂ ਪੈਂਦਾ ਉਹਦੇ ਉੱਤੇ।
ਠੀਕ ਹੈ। ਠੀਕ ਹੈ। ਜਿਵੇਂ ਇਹਦੇ ਵਿੱਚ ਤਾਂ ਕਾਟ ਲੱਗ ਜਾਂਦੀ ਹੈ ਨਾ ਗਹਿਣੇ ਬਣਾਉਣ ਵੇਲੇ, ਲੱਗਦਾ ਕਿ ਜਦੋਂ ਲਓਗੇ ਉਦੋਂ ਵੀ ਲੱਗਣੀ ਤੇ ਜਦੋਂ ਵੇਚੋਗੇ ਤਾਂ ਉਦੋਂ ਵੀ ਲੱਗਣੀ ਹੈ।
ਜੀ ਜੀ ਜੀ।
ਜਿਹੜਾ ਪੇਪਰ ਗੋਲਡ E T F ਦੇ ਵਿੱਚ ਇਨਵੈਸਟਮੈਂਟ ਕਰਨੀ ਹੈ, ਇਹਦੇ ਬਾਰੇ ਥੋੜ੍ਹਾ ਜਿਹਾ ਸਮਝਾਓ ਕਿ ਕਿਵੇਂ ਕੋਈ ਕਰ ਸਕਦਾ ਇਹਦੇ 'ਚ ਇਨਵੈਸਟ।
ਇਹਦੇ 'ਚ ਇੱਦਾਂ ਹੁੰਦਾ ਕਿ ਜਿੱਦਾਂ ਜਿਹੜੇ ਐਕਸਚੇਂਜ ਟ੍ਰੇਡਡ ਫੰਡਸ ਨੇ ਨਾ, ਇਹਨਾਂ ਨੂੰ E T F ਜਿਹਨਾਂ ਨੂੰ ਅਸੀਂ ਕਹਿੰਦੇ ਹਾਂ, ਇਹ ਐਕਸਚੇਂਜ ਤੇ ਟ੍ਰੇਡ ਹੁੰਦੇ ਨੇ।
ਜੀ। ਹੂੰ ਠੀਕ ਹੈ।
ਇਹਦੇ 'ਚ ਇਹਦਾ ਜਿਹੜਾ ਬੈਂਚਮਾਰਕ ਆ ਗੋਲਡ ਰਹਿਣਾ, ਇਹਦੇ ਜਿਹੜੇ ਰੇਟ ਨੇ ਉਹ ਗੋਲਡ ਦੇ ਹਿਸਾਬ ਨਾਲ ਹੀ ਵਧਣੇ ਆ।
ਠੀਕ ਹੈ।
ਜਿੱਦਾਂ ਜਿੱਦਾਂ ਗੋਲਡ ਦੇ ਰੇਟ ਵਧਣਗੇ, ਉਦਾਂ ਉਦਾਂ ਹੀ ਤੁਹਾਡਾ ਇਸ ਇਨਵੈਸਟਮੈਂਟ ਦਾ ਰੇਟ ਵਧੇਗਾ।
ਠੀਕ ਹੈ।
ਇੱਕ ਤਰ੍ਹਾਂ ਨਾਲ ਤੁਸੀਂ ਗੋਲਡ 'ਚ ਹੀ ਇਨਵੈਸਟ ਕਰ ਰਹੇ ਹੋ ਤੁਸੀਂ।
ਠੀਕ ਹੈ।
ਇਹਦਾ ਫਾਇਦਾ ਸਿਰਫ ਇਹ ਹੈ ਕਿ ਜਿੱਦਾਂ ਗੋਲਡ ਹੈ, ਉਹ ਤੁਹਾਨੂੰ ਘੱਟ ਤੋਂ ਘੱਟ ਹੁੰਦਾ ਕਿ ਇੱਕ ਤੋਲਾ ਲੈਣਾ ਤੁਸੀਂ ਜਾਂ ਇੱਕ ਗ੍ਰਾਮ ਲੈਣਾ ਤੁਸੀਂ।
ਜੀ ਜੀ
ਇਹਦੇ ਵਿੱਚ ਇਹ ਹੈ ਕਿ ਤੁਸੀਂ ਇੱਕ ਛੋਟੇ ਜਿਹੇ ਅਮਾਉਂਟ ਤੋਂ ਵੀ ਆਪਣੀ ਜਿਹੜੀ ਮੰਥਲੀ ਐਸ I P, ਜਿਹਨੂੰ ਸਿਸਟਮੈਟਿਕ ਇਨਵੈਸਟਮੈਂਟ ਕਹਿੰਦੇ ਨੇ, ਜਿੱਦਾਂ ਅਸੀਂ ਮਿਊਚੁਅਲ ਫੰਡ 'ਚ ਆਮ ਤੌਰ ਤੇ ਲਗਾਉਂਦੇ ਹੀ ਆ, ਉੱਦਾਂ ਵੀ ਤੁਸੀਂ ਲਗਾ ਸਕਦੇ ਹੋ ਕਿ ਪੰਜ ਸੌ, ਹਜ਼ਾਰ ਰੁਪਇਆ, ਪੰਦਰਾਂ ਸੌ ਰੁਪਇਆ, ਦੋ ਹਜ਼ਾਰ ਰੁਪਇਆ, ਜੋ ਵੀ ਤੁਹਾਡੀ ਪਾਕਟ ਅਲਾਉ ਕਰਦੀ ਹੈ, ਉਹਦੇ ਹਿਸਾਬ ਨਾਲ ਤੁਸੀਂ ਇਹ 'ਚ ਹਰ ਮਹੀਨੇ ਇਨਵੈਸਟ ਕਰ ਸਕਦੇ ਹੋ।
ਜੀ ਹੂੰ ਠੀਕ ਹੈ। ਠੀਕ ਹੈ। ਠੀਕ ਹੈ।
ਉਹਦੇ ਦੋ ਤਿੰਨ ਫਾਇਦੇ ਨੇ। ਪਹਿਲਾ ਫਾਇਦਾ ਤਾਂ ਇਹੀ ਹੈ ਕਿ ਤੁਹਾਨੂੰ ਕਿਸੇ ਸ਼ੁੱਧਤਾ ਵਗੈਰਾ ਜਾਂ ਕੋਈ ਕਾਟ ਵਗੈਰਾ ਦਾ ਡਰ ਨਹੀਂ ਹੈ, ਤੁਹਾਡੀ ਇਨਵੈਸਟਮੈਂਟ ਹੰਡਰਡ ਪਰਸੈਂਟ ਸੇਫ ਹੈ।
ਜੀ। ਠੀਕ ਹੈ। ਰਾਈਟ।
ਦੂਜਾ ਇਹ ਫਾਇਦਾ ਇਹਦੇ 'ਚ ਕਿ ਤੁਹਾਡੀ ਜਿਹੜੇ ਤੁਸੀਂ ਇੱਕ ਪ੍ਰਾਈਸ ਦੇ ਉੱਤੇ ਤੁਸੀਂ ਫਸਦੇ ਨਹੀਂ ਹੋ, ਕਿ ਜਿੱਦਾਂ ਜੇ ਇਸ ਟਾਈਮ ਗੋਲਡ ਮਹਿੰਗਾ, ਜੇ ਇਸ ਤੋਂ ਬਾਅਦ ਅੱਗੇ ਸਸਤਾ ਵੀ ਹੁੰਦਾ ਤਾਂ ਤੁਹਾਨੂੰ ਉਹਦੇ ਕੁਝ ਯੂਨਿਟ ਸਸਤੇ ਵੀ ਮਿਲ ਜਾਣਗੇ ਤੁਹਾਨੂੰ, ਤੇ ਹੌਲੀ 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 ਕਰਕੇ ਤੁਸੀਂ ਜਿਹੜਾ ਗੋਲਡ ਜਿਹੜਾ ਉਹ ਇਕੱਠਾ ਕਰ ਸਕਦੇ ਹੋ ਤੁਸੀਂ।
ਜੀ ਜੀ ਹੂੰ ਠੀਕ ਹੈ।
ਜਦੋਂ ਤੁਹਾਨੂੰ ਜੇ ਕਦੀ ਕੱਲ੍ਹ ਨੂੰ ਜ਼ਰੂਰਤ ਮਹਿਸੂਸ ਹੁੰਦੀ ਹੈ ਕਿ ਵੀ ਅਸੀਂ ਵਿਆਹ ਲਈ ਗਹਿਣੇ ਖਰੀਦਣੇ ਨੇ ਜਾਂ ਫਿਜ਼ੀਕਲ ਗੋਲਡ ਲੈਣਾ, ਉਸ ਟਾਈਮ ਤੇ ਤੁਸੀਂ ਆਪਣੇ ਫਾਈਨੈਂਸ਼ੀਅਲ ਐਸੈਟ ਜਾਂ ਆਪਣਾ ਜਿਹੜਾ ਡਿਜੀਟਲ ਗੋਲਡ ਹੈ ਜਾਂ ਜਿਹੜਾ ਪੇਪਰ ਗੋਲਡ ਹੈ, ਇਹਨੂੰ ਤੁਸੀਂ ਵੇਚ ਕੇ ਤੇ ਫਿਜ਼ੀਕਲ ਗੋਲਡ ਵੀ ਲੈ ਸਕਦੇ ਹੋ ਤੁਸੀਂ।
ਹੂੰ ਹੂੰ ਜੀ ਹਾਂ ਹੂੰ ਠੀਕ ਹੈ। ਅਵਸਥੀ ਸਾਹਿਬ, ਜਿਵੇਂ ਹੁਣ ਮਾਹੌਲ ਚੱਲਦਾ ਪਿਆ ਮਾਰਕੀਟ ਦੇ ਵਿੱਚ ਵੀ, ਤੁਹਾਡੇ ਕੋਲ ਵੀ ਮੈਨੂੰ ਲੱਗਦਾ ਕਿ ਬਹੁਤ ਸਾਰੇ ਲੋਕ ਆ ਜਾਂਦੇ ਹੁਣ ਕਿ ਸਲਾਹ ਲੈਣ ਕਿ ਹੁਣ ਗੋਲਡ ਲਈਏ ਕਿ ਜਾਂ ਨਾ ਲਈਏ, ਤੁਹਾਡੇ ਤੋਂ ਵੀ ਆ ਰਹੀਆਂ ਇਨਕੁਆਇਰੀ ਇਹਦੀਆਂ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਇਨਕੁਆਇਰੀਜ਼ ਨੇ।
ਹਾਂ
ਬਹੁਤ ਲੋਕ ਤਾਂ ਸਾਨੂੰ ਇਸ ਟਾਈਮ ਦੇ ਉੱਤੇ ਕਹਿ ਰਹੇ ਨੇ ਕਿ ਸਾਡੀਆਂ ਜਿੱਦਾਂ ਮਤਲਬ ਮਿਊਚੁਅਲ ਫੰਡ ਦੇ ਵਿੱਚ ਜਿਹੜੀਆਂ ਸਿਪਸ ਲੱਗੀਆਂ ਸੀਗੀਆਂ, ਕਿ ਉਹਨਾਂ ਨੂੰ ਤੁਸੀਂ ਬੰਦ ਕਰਕੇ ਵੀ ਸਾਡੇ ਗੋਲਡ 'ਚ ਲਗਾ ਦਿਓ।
ਹਾਂ ਅੱਛਾ।
ਅਸੀਂ ਉਹਨਾਂ ਨੂੰ ਬੜਾ ਸਮਝਾਉਂਦੇ ਹਾਂ ਕਿ ਵੀ ਜਿਸ ਟਾਈਮ ਦੇ ਉੱਤੇ ਗੋਲਡ ਨਹੀਂ ਚੱਲ ਰਿਹਾ ਸੀ, ਉਸ ਟਾਈਮ ਤੇ ਗੋਲਡ 'ਚ ਪੈਸਾ ਲਗਾਉਣ ਦਾ ਟਾਈਮ ਸੀਗਾ।
ਠੀਕ ਹੈ।
ਅੱਜ ਜੇ ਤੁਹਾਡੀ ਪਿਛਲੇ ਇੱਕ ਸਾਲ ਤੋਂ ਸ਼ੇਅਰ ਬਾਜ਼ਾਰ ਨੇ ਪੈਸਾ ਨਹੀਂ ਬਣਾ ਕੇ ਦਿੱਤਾ, ਤੇ ਹੁਣ ਉਹਦੇ 'ਚ ਪੈਸਾ ਲਗਾਉਣ ਦਾ ਟਾਈਮ ਹੈ, ਨਾ ਕਿ ਉਹ 'ਚੋਂ ਕੱਢ ਕੇ ਗੋਲਡ 'ਚ ਜਾਣ ਦਾ।
ਹਾਂ ਠੀਕ ਹੈ।
ਤੇ ਮੈਂ ਇਹੀ ਕਹਾਂਗਾ ਕਿ ਜੇ ਕਿਸੇ ਨੇ ਨਵੀਂ ਇਨਵੈਸਟਮੈਂਟ ਕਰਨੀ ਹੈ, ਉਹ ਥੋੜ੍ਹੀ ਥੋੜ੍ਹੀ ਕਰਕੇ ਕਰ ਸਕਦਾ, ਬਟ ਪੁਰਾਣੀ ਇਨਵੈਸਟਮੈਂਟ ਨੂੰ ਇੱਧਰ ਤੋਂ ਉੱਧਰ ਘੁਮਾਉਣ ਨਾਲ ਤੁਹਾਡੇ ਨਾ ਉੱਧਰ ਪੈਸੇ ਬਣਨੇ ਆ, ਨਾ ਤੁਹਾਡੇ ਇੱਧਰ ਪੈਸੇ ਬਣਨੇ ਆ।
ਜੀ ਠੀਕ ਹੈ। ਹੂੰ ਇਹ ਵੀ ਗੱਲ ਸਾਹਮਣੇ ਆ ਰਹੀ, ਕਹਿੰਦੇ ਕੋਈ ਲੋਨ ਲੈ ਰਿਹਾ, ਕੋਈ ਆਪਣੇ ਪਲਾਟ ਵੇਚ ਰਿਹਾ, ਕੋਈ ਐਫ ਡੀਆਂ ਬੰਦ ਕਰਾ ਰਿਹਾ, ਜਿਵੇਂ ਤੁਸੀਂ ਦੱਸਿਆ ਕੋਈ ਸਿਪ ਬੰਦ ਕਰਾ ਰਿਹਾ। ਇਹ ਚੀਜ਼ਾਂ ਕਰਨ ਦਾ ਨਹੀਂ ਫਾਇਦਾ ਅਜੇ?
ਨਹੀਂ, ਕੋਈ ਫਾਇਦਾ ਨਹੀਂ ਜੀ ਇਹਦਾ।
ਹੂੰ
ਸਭ ਤੋਂ ਪਹਿਲੀ ਚੀਜ਼ ਤੇ ਹੈ ਕਿ ਮੈਂ ਇਹ ਕਹਾਂਗਾ ਕਿ ਲੋਨ ਲੈ ਕੇ ਤੇ ਕਦੀ ਵੀ ਕਿਸੇ ਵੀ ਚੀਜ਼ ਦੇ ਵਿੱਚ ਇਨਵੈਸਟ ਤੁਹਾਨੂੰ ਨਹੀਂ ਕਰਨਾ ਚਾਹੀਦਾ।
ਹਾਂ ਠੀਕ ਹੈ।
ਲੋਨ ਲਓ ਸਿਰਫ ਆਪਣੀ ਜ਼ਰੂਰਤ ਦੇ ਲਈ।
ਜੀ।
ਜੇ ਤੁਸੀਂ ਕਾਰ ਲੈਣੀ ਹੈ, ਉਹ ਲੋਨ ਲੈਣਾ ਤੁਹਾਡਾ ਬਣਦਾ ਕਿ ਜੇ ਕਾਰ ਤੁਹਾਡੀ ਜ਼ਰੂਰਤ ਦੀ ਹੈ।
ਹੂੰ ਜੀ।
ਜੇ ਤੁਸੀਂ ਘਰ ਰਹਿ ਆਪਣੇ ਰਹਿਣ ਲਈ ਲੈਣਾ ਹੈ ਤੇ ਉਹਦੇ ਲਈ ਲੋਨ ਲੈਣਾ ਤੁਹਾਡਾ ਬਣਦਾ।
ਬਟ ਇਨਵੈਸਟਮੈਂਟ ਕਰਨ ਦੇ ਲਈ ਅਸੀਂ ਕਦੀ ਵੀ ਰਿਕਮੈਂਡ ਨਹੀਂ ਕਰਾਂਗੇ ਕਿ ਤੁਸੀਂ ਲੋਨ ਲਓ।
ਠੀਕ ਹੈ। ਹੂੰ। ਜੀ, ਜਿਵੇਂ ਤੁਸੀਂ ਤਾਂ ਲੱਗਦਾ ਕਿ ਬਹੁਤ ਬਰੀਕੀ ਦੇ ਨਾਲ ਇਹ ਚੀਜ਼ਾਂ ਨੂੰ ਦੇਖਦੇ ਹੋ। ਲੋਕਾਂ ਦੇ ਮਨ 'ਚ ਇਹ ਵੀ ਹੈ ਕਿ ਗੋਲਡ ਦੇ ਪ੍ਰਾਈਸ ਇੰਨੀ ਜ਼ਿਆਦਾ ਔਰ ਇੰਨੀ ਛੇਤੀ ਜਿਹੜੇ ਵਧੇ ਨੇ, ਇਹਦੇ ਪਿੱਛੇ ਵੱਡੇ ਕਾਰਨ ਕੀ ਲੱਗਦੇ ਨੇ? ਕਿ ਇਹਦੇ ਪਿੱਛੇ ਵੀ ਕੋਈ ਇਹੋ ਜਿਹੀ ਘੁੰਡੀ ਤਾਂ ਨਹੀਂ ਕਿ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦਾ ਨੁਕਸਾਨ ਹੋ ਜੇ?
ਦੇਖੋ, ਜਿਹੜਾ ਇੱਕ ਰਿਟੇਲ ਨਿਵੇਸ਼ਕ ਹੈ ਨਾ, ਜਿੱਦਾਂ ਤੁਸੀਂ ਮੈਂ, ਸਾਡੇ ਤੁਹਾਡੇ ਖਰੀਦਣ ਵੇਚਣ ਦੇ ਨਾਲ ਜਿਹੜੇ ਸੋਨੇ ਜਾਂ ਚਾਂਦੀ ਦੇ ਭਾਅ ਨੂੰ ਕੋਈ ਬਹੁਤਾ ਫਰਕ ਨਹੀਂ ਪੈਂਦਾ।
ਜੀ। ਹੂੰ। ਠੀਕ ਹੈ।
ਜਿੱਥੇ ਤੱਕ ਸਾਡੀ ਸਮਝ ਕੰਮ ਕਰਦੀ ਹੈ ਤੇ ਜਿਹੜੇ ਅਰਥ ਸ਼ਾਸਤਰੀ ਜਿਹੜਾ ਦੱਸਦੇ ਨੇ, ਉਹ ਇਹਦੇ 'ਚ ਪਿਆ ਕਿਉਂਕਿ ਅਮਰੀਕਾ ਦਾ ਜਿਹੜਾ ਡਾਲਰ ਹੈ ਨਾ, ਉਹਦੀ ਡੀ ਡਾਲਰਾਈਜੇਸ਼ਨ ਹੋ ਰਹੀ ਹੈ ਇਸ ਵੇਲੇ ਉਹਦੀ, ਕਿ ਜਿਹੜੇ ਬਾਕੀ ਸਾਰੇ ਦੇਸ਼ ਨੇ ਉਹ ਡਾਲਰ ਦੇ ਉੱਤੇ ਆਪਣੀ ਨਿਰਭਰਤਾ ਨੂੰ ਘਟਾਉਣਾ ਚਾਹੁੰਦੇ ਨੇ।
ਜੀ। ਠੀਕ ਹੈ। ਹੂੰ। ਠੀਕ ਹੈ।
ਜਿੱਦਾਂ ਰਸ਼ੀਆ ਨੇ ਯੂਕਰੇਨ ਨਾਲ ਲੜਾਈ ਹੋਣ ਤੋਂ ਬਹੁਤ ਪਹਿਲੇ ਹੀ ਆਪਣਾ ਜਿਹੜਾ ਡਾਲਰ ਰਿਜ਼ਰਵ ਸੀਗਾ ਉਹਨੂੰ ਖਤਮ ਕਰਕੇ ਉਹਨੇ ਗੋਲਡ 'ਚ ਬਦਲ ਦਿੱਤਾ ਸੀਗਾ ਉਹਨੇ।
ਠੀਕ ਹੈ।
ਚਾਈਨਾ ਵੀ ਇਸ ਵੇਲੇ ਆਪਣੀ ਡਾਲਰ ਦੇ ਉੱਤੇ ਨਿਰਭਰਤਾ ਘਟਾਉਣ ਦੇ ਲਈ ਡਾਲਰ ਵੇਚ ਕੇ ਤੇ ਉਹਦੀ ਜਗ੍ਹਾ ਦੇ ਉੱਤੇ ਗੋਲਡ ਲੈ ਰਿਹਾ।
ਠੀਕ ਹੈ।
ਇਸੇ ਤਰ੍ਹਾਂ ਆਰ ਬੀ ਆਈ ਨੇ ਵੀ ਲਿੱਤਾ, ਹੋਰ ਵੀ ਬਹੁਤ ਸਾਰੇ ਦੇਸ਼ਾਂ ਦੇ ਜਿਹੜੇ ਸੈਂਟਰਲ ਬੈਂਕਸ ਨੇ ਉਹਨਾਂ ਨੇ ਜਿਹੜੀ ਗੋਲਡ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਆ ਉਹ ਖਰੀਦਦਾਰੀ ਕੀਤੀ ਹੈ। ਉਸ ਕਰਕੇ ਜਿਹੜੇ ਇਹਦੇ ਪ੍ਰਾਈਸਿਸ ਨੇ ਇੱਕਦਮ ਵਧੇ ਨੇ ਇਹਦੇ।
ਠੀਕ ਹੈ। ਠੀਕ ਹੈ।
ਬਾਕੀ ਇਹਦੇ 'ਚ ਐਸਾ ਕੁਝ ਨਹੀਂ ਹੈ ਕਿ ਤੁਹਾਡਾ ਬਹੁਤ ਵੱਡਾ ਨੁਕਸਾਨ ਹੋ ਜਾਏਗਾ।
ਹੂੰ।
ਹਾਂ, ਇਹ ਹੋ ਸਕਦਾ ਹੈ ਕਿ ਤੁਸੀਂ ਅੱਜ ਨਿਵੇਸ਼ ਕੀਤਾ ਤੇ ਜੇ ਇਸ ਤੋਂ ਬਾਅਦ ਇਹਦੇ ਪ੍ਰਾਈਸਿਸ ਘਟਦੇ ਨੇ, ਪ੍ਰਾਈਸਿਸ ਮੁੜ ਕੇ ਉਸ ਲੈਵਲ ਤੇ ਤੇ ਆ ਜਾਣੇ ਨੇ, ਬਟ ਉਹ ਕਿੰਨੀ ਕੁ ਦੇਰ ਚ ਆਉਂਦੇ ਨੇ ਇਹ ਡਿਪੈਂਡ ਕਰੇਗਾ।
ਜੀ। ਜੀ। ਠੀਕ ਹੈ। ਹੂੰ।
ਤੁਹਾਨੂੰ ਨੁਕਸਾਨ ਨਹੀਂ ਤੁਹਾਨੂੰ ਹੋ ਸਕਦਾ, ਬਟ ਇਹ ਜ਼ਰੂਰ ਹੈ ਕਿ ਇਦਾਂ ਦੀ ਰਿਟਰਨ ਨਹੀਂ ਤੁਹਾਡੀ ਬਣਨੀ।
ਹਾਂ।
ਹੋ ਸਕਦਾ ਕਿ ਜੇ ਅੱਜ ਤੁਹਾਡੀ ਪਿੱਛੇ ਆਉਣ ਵਾਲੇ ਲੋਕਾਂ ਦੀ ਸੌ ਪਰਸੈਂਟ ਰਿਟਰਨ ਬਣ ਚੁੱਕੀ ਹੈ ਤੇ ਤੁਹਾਡੀ ਜਿਹੜੀ ਇਹ ਦਸ ਪਰਸੈਂਟ ਪੰਦਰਾਂ ਪਰਸੈਂਟ ਰਿਟਰਨ ਬਣਨ ਨੂੰ ਅਗਲੇ ਪੰਜ ਚਾਰ ਪੰਜ ਸਾਲ ਵੀ ਲੱਗ ਸਕਦੇ ਨੇ।
ਠੀਕ ਹੈ। ਹੂੰ। ਜੀ। ਹੂੰ, ਜਿਵੇਂ ਚਾਂਦੀ ਦੇ ਵਿੱਚ ਵੀ ਰੇਟ ਬੜੀ ਤੇਜ਼ੀ ਦੇ ਨਾਲ ਵਧੇ, ਚਾਂਦੀ 'ਚ ਵੀ ਇਨਵੈਸਟਮੈਂਟ ਸੇਮ ਜਿਵੇਂ ਸੋਨੇ 'ਚ ਆ ਉਵੇਂ ਹੀ ਦੇਖ ਕੇ ਕਰਨੀ ਚਾਹੀਦੀ ਕਿ ਜਾਂ ਚਾਂਦੀ ਦੇ ਵਿੱਚ ਅਸਾਰ ਹੈ ਅਜੇ ਹੋਰ ਉੱਪਰ ਜਾਣ ਦੇ?
ਨਹੀਂ, ਦੇਖੋ ਜੀ, ਦੋਨੋਂ ਹੀ ਪ੍ਰੈਸ਼ੀਅਸ ਮੈਟਲਸ ਨੇ, ਕੀਮਤੀ ਧਾਤੂਆਂ ਨੇ ਦੋਨੋਂ ਹੀ, ਦੋਨਾਂ ਦਾ ਇਸ ਇਸੇ ਤਰ੍ਹਾਂ ਹੀ ਨਾਲ ਹੀ ਪ੍ਰਾਈਸ ਚੱਲਦਾ, ਇਸੇ ਤਰੀਕੇ ਨਾਲ ਹੀ ਸਭ ਕੁਝ ਇਹਨਾਂ ਦਾ ਕੰਮ ਕਰਦਾ।
ਠੀਕ ਹੈ। ਜੀ। ਠੀਕ ਹੈ।
ਸਿਰਫ ਇਹ ਹੈ ਕਿ ਜਿਹੜਾ ਸੋਨਾ ਹੈ ਇਹ ਹੈਗਾ ਸਿਰਫ ਜੇਵਰਾਂ ਦੇ ਲਈ ਜਾਂ ਜਿਹੜਾ ਇਨਫਲੇਸ਼ਨ ਦੇ ਲਈ ਅਸੀਂ ਇਹਨੂੰ ਕਹਿ ਦਿੰਦੇ ਕਿ ਇੱਕ ਹੈਜ ਆ, ਬਟ ਜਿਹੜਾ ਚਾਂਦੀ ਹੈ ਇਹਦਾ ਇੰਡਸਟਰੀਅਲ ਯੂਜ਼ ਵੀ ਹੈਗਾ ਇਹਦਾ ਚਾਂਦੀ ਦਾ।
ਹੂੰ। ਜੀ। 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 ਠੀਕ ਹੈ।
ਇਸ ਕਰਕੇ ਇਹਦੇ ਜਿਹੜੇ ਪ੍ਰਾਈਸਿਸ ਨੇ ਥੋੜਾ ਜਿਹਾ ਉਹਦੇ ਨਾਲੋਂ ਡਿਫਰ ਕਰਦੇ ਆ, ਬਟ ਮੋਟੇ ਤੌਰ ਦੇ ਉੱਤੇ ਜਿਹੜਾ ਉਹਨਾਂ ਦੇ ਇਕੱਠੇ ਹੀ ਚੱਲਦੇ ਆ ਪ੍ਰਾਈਸਿਸ ਉਹਨਾਂ ਦੇ।
ਹੂੰ। ਠੀਕ ਹੈ। ਹੂੰ, ਠੀਕ ਹੈ ਵਸਤੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਡਿਟੇਲ ਦੇ ਵਿੱਚ ਜਾਣਕਾਰੀ ਦਿੱਤੀ। ਤਾਂ ਜਿਹੜੇ ਲੋਕ ਇਸ ਵੇਲੇ ਮਨਾਂ ਦੇ ਵਿੱਚ ਸਵਾਲ ਹੈ ਕਿ ਸੋਨਾ ਚਾਂਦੀ ਖਰੀਦਣਾ ਚਾਹੀਦਾ ਜਾਂ ਨਹੀਂ ਖਰੀਦਣਾ ਚਾਹੀਦਾ, ਤਾਂ ਕਹਿੰਦੇ ਨੇ ਕਿ ਜਿਹੜੀ ਮੇਨਲੀ ਲੋਕਾਂ ਨੂੰ ਇਨਵੈਸਟਮੈਂਟ ਦੇ ਵਿੱਚ ਫਾਇਦਾ ਹੋਣਾ ਸੀਗਾ ਉਹ ਲੋਕਾਂ ਨੂੰ ਹੋ ਗਿਆ। ਪਰ ਜੇਕਰ ਹੁਣ ਵੀ ਤੁਸੀਂ ਇਨਵੈਸਟਮੈਂਟ ਕਰਨਾ ਚਾਹੁੰਦੇ ਹੋ ਤਾਂ ਜਿਹੜੀ ਇਹ ਤੁਸੀਂ ਐਸੈਟ ਹੈਗੇ ਨੇ ਉਹ ਵੇਚ ਕੇ ਨਾ ਕਰੋ, ਥੋੜ੍ਹੀ ਬਹੁਤੀ ਤੁਸੀਂ ਇਨਵੈਸਟਮੈਂਟ ਆਪਣੀ ਕਰ ਸਕਦੇ ਹੋ, ਪਰ ਐ ਨਾ ਹੋਵੇ ਕਿ ਤੁਸੀਂ ਜਿੱਥੇ ਪਹਿਲਾਂ ਇਨਵੈਸਟ ਕੀਤਾ ਉੱਥੋਂ ਨੂੰ ਕਢਾ ਕੇ ਪੈਸੇ ਤੁਸੀਂ ਜੇ ਸੋਨੇ ਚਾਂਦੀ ਦੇ ਵਿੱਚ ਲਾਉਂਦੇ ਹੋ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਬਹੁਤੇ ਵੱਡੇ ਅਸਾਰ ਨਹੀਂ ਲੱਗਦੇ ਕਿ ਇੰਨੀ ਜ਼ਿਆਦਾ ਤੁਹਾਨੂੰ ਫਾਇਦਾ ਹੋ ਜੇ। ਪਰ ਸੋਨੇ ਚਾਂਦੀ ਦੀਆਂ ਕੀਮਤਾਂ ਜਿਹੜੀਆਂ ਨੇ ਲਗਾਤਾਰ ਵਧਣਗੀਆਂ ਨੇ, ਪਰ ਕਿੰਨੇ ਸਮੇਂ ਦੇ ਵਿੱਚ ਵਧਦੀਆਂ ਨੇ ਸਭ ਤੋਂ ਵੱਡੀ ਗੱਲ ਜਿਹੜੀ ਹੈ ਇਹ ਡਿਪੈਂਡ ਕਰਦੀ ਹੈ। ਪਰ ਭੇਡ ਚਾਲ ਦੇ ਵਿੱਚ ਕਹਿੰਦੇ ਨੇ ਕਿ ਨਹੀਂ ਲੱਗਣਾ ਚਾਹੀਦਾ ਕਿ ਜੇ ਲੋਕ ਕਹਿ ਰਹੇ ਨੇ ਕਿ ਲਗਾਤਾਰ ਕੀਮਤਾਂ ਵਧ ਰਹੀਆਂ ਨੇ ਤਾਂ ਉਸ ਚੱਕਰ ਦੇ ਵਿੱਚ ਖਰੀਦੋ ਫਰੋਖਤ ਕਰ ਲੈਣੀ ਚਾਹੀਦੀ ਹੈ, ਤਾਂ ਇਹ ਵੀ ਚੀਜ਼ ਜਿਹੜੀ ਹੈ ਗਲਤ ਹੋ ਜਾਂਦੀ ਹੈ। ਦੇਖਦੇ ਰਹੋ Hashtag Punjab.